ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਪਸ਼ੂ ਪਾਲਕ ਭਰਾਵਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ ਡੇਅਰੀ ਧੰਦੇ ਦੇ ਰਿਗਾਰਡਿੰਗ। ਸੋ ਜਿੱਦਾਂ ਹੁਣ ਆਪਾਂ ਦੇਖਿਆ ਟੈਂਪਰੇਚਰ ਆ ਜਿਹੜਾ ਆਹ ਦਿਨਾਂ ਦੇ ਵਿੱਚ ਆ ਕੇ ਟੈਂਪਰੇਚਰ ਬਹੁਤ ਜ਼ਿਆਦਾ ਪੰਜਾਬ ਦਾ ਘਟ ਜਾਂਦਾ, ਤਾਂ ਕੋਰਾ ਪੈਣ ਦੀ ਵੀ ਇਸ ਵਾਰ ਸੰਭਾਵਨਾ ਬਹੁਤ ਛੇਤੀ। ਪਿਛਲੇ ਸਾਲ ਦੀ ਜੇ ਗੱਲ ਕਰੀਏ, ਪਿਛਲੇ ਸਾਲ ਥੋੜ੍ਹਾ ਜਨਵਰੀ ਦੇ ਵਿੱਚ ਜਾ ਕੇ ਜ਼ਿਆਦਾ ਠੰਡ ਪਈ ਸੀ। ਇਸ ਵਾਰ ਕੀ ਹੋਇਆ ਵੀ ਠੰਡ ਇਸ ਟਾਈਮ ਵੀ ਹੁਣ ਪ੍ਰੋਪਰ ਜ਼ੋਰਾਂ 'ਤੇ ਪੈ ਰਹੀ ਹੈ, ਟੈਂਪਰੇਚਰ ਵੀ ਚਾਰ ਪੰਜ ਡਿਗਰੀ ਕਈ ਜ਼ਿਲ੍ਹਿਆਂ ਦੇ ਵਿੱਚ ਦੇਖਿਆ ਗਿਆ। ਸੋ ਜੇ ਅੱਜ ਆ ਮੇਨ ਗੱਲ ਕਰਦੇ ਆਪਾਂ ਪਸ਼ੂਆਂ ਦੇ ਟੈਂਪਰੇਚਰ ਨੂੰ ਲੈ ਕੇ ਵੀ ਜਿਹੜਾ ਪਸ਼ੂਆਂ ਦੇ ਵਿੱਚ ਨਮੂਨੀਆ ਹੁੰਦਾ, ਹਾਈਪੋਥਰਮੀਆ ਹੁੰਦਾ, ਜਿਹਨੂੰ ਆਪਾਂ ਠੰਡ ਦਾ ਸਟ੍ਰੈਸ ਕਹਿ ਦਿੰਦੇ ਹਾਂ ਜਾਂ ਪਸ਼ੂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਠੰਡ ਲੱਗ ਗਈ, ਉਹਨੂੰ ਉਹ ਕਿਉਂ ਲੱਗਦੀ ਆ, ਪਸ਼ੂਆਂ ਦਾ ਟੈਂਪਰੇਚਰ ਕਿਉਂ ਘਟਦਾ ਤੇ ਕਿਵੇਂ ਕਿਵੇਂ ਆਪਾਂ ਦੋ ਤਿੰਨ ਤਰੀਕਿਆਂ ਨਾਲ ਉਹਨੂੰ ਕਿਵੇਂ ਰੋਕ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਬਾਰੇ ਗੱਲ ਕਰਨੀ ਹੈ। ਹੁਣ ਟੈਂਪਰੇਚਰ ਤੁਸੀਂ ਦੇਖ ਲਓ ਵੀ ਕੋਰਾ ਪੈ ਗਿਆ, ਟੈਂਪਰੇਚਰ ਚਾਰ ਪੰਜ ਡਿਗਰੀ ਆ ਗਿਆ, ਤਾਂ ਆਪਣਾ ਕੀ ਹੁੰਦਾ। ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਕੋਲੇ ਇੰਡੀਜੀਨਸ ਮੱਝਾਂ ਗਾਵਾਂ ਹੈਗੀਆਂ, ਜਾਂ ਤੁਸੀਂ ਲਾ ਲਓ ਜਿਹੜੇ ਵੱਡੇ ਐਚ ਐਫ ਜਰਸੀਆਂ ਹੈਗੀਆਂ, ਉਹਨਾਂ ਨੂੰ ਤਾਂ ਕੋਈ ਟੈਂਪਰੇਚਰ ਦਾ ਜ਼ਿਆਦਾ ਫਰਕ ਨਹੀਂ ਪੈਂਦਾ। ਉਹਨਾਂ ਨੂੰ ਤਾਂ ਸਮਾਂ ਦੀ ਆਪਦੀ ਪ੍ਰੋਡਕਸ਼ਨ ਆ ਜਿਹੜੀ ਠੰਡ ਦੇ ਵਿੱਚ ਆ ਕੇ ਪ੍ਰੋਡਕਸ਼ਨ ਦੁੱਧ ਦੀ ਵਧਾਉਣੀ ਆ, ਕਿਉਂਕਿ ਉਹ ਜਿੱਥੋਂ ਨੇਟਿਵ ਬਰੀਡਾਂ ਨੇ ਉਹ ਕੰ ਦੇਸ਼ਾਂ ਦੇ ਵਿੱਚ ਉਹ ਉਸ ਮਾਹੌਲ ਦੇ ਵਿੱਚ ਪਲੀਆਂ, ਤਾਂ ਕਰਕੇ ਉਹਨਾਂ ਨੂੰ ਕੋਈ ਜ਼ਿਆਦਾ ਕੋਲਡ ਦਾ ਸਟ੍ਰੈਸ ਨਹੀਂ ਆਉਂਦਾ, ਨਾ ਕੋਈ ਜ਼ਿਆਦਾ ਨਮੂਨੀਆ ਆਉਂਦਾ। ਸੋ ਆਪਾਂ ਅੱਜ ਗੱਲ ਕਰਦੇ ਹਾਂ ਜਿਵੇਂ ਮੱਝਾਂ ਹੋ ਗਈਆਂ, ਆਪਣੇ ਦੇਸੀ ਗਾਵਾਂ ਹੋ ਗਈਆਂ, ਸਾਹੀਵਾਲ ਹੋ ਗਈ, ਗਿਰ ਹੋ ਗਈ, ਥਰ ਪਾਰਕਰ ਹੋ ਗਈਆਂ, ਜਿੰਨੀਆਂ ਭਾਰਤ ਦੀਆਂ ਆਪਦੀਆਂ ਬਰੀਡਾਂ ਨੇ ਉਹ ਉਸ ਮਾਹੌਲ ਦੇ ਵਿੱਚ ਪਲੀਆਂ ਜੰਮੀਆਂ, ਤਾਂ ਉਹਨਾਂ ਨੂੰ ਕਈ ਵਾਰੀ ਕੋਲਡ ਸਟ੍ਰੈਸ ਜ਼ਿਆਦਾ ਹੁੰਦਾ, ਛੋਟੇ ਬੱਚਿਆਂ ਨੂੰ ਨਮੂਨੀਆ ਹੋ ਜਾਂਦਾ, ਬੱਚਿਆਂ ਦੀ ਡੈਥ ਵੀ ਹੋ ਜਾਂਦੀ ਹੈ, ਮੱਝਾਂ ਪ੍ਰੋਡਕਸ਼ਨ ਦੁੱਧ ਦੀ ਪ੍ਰੋਡਕਸ਼ਨ ਘੱਟ ਜਾਂਦੀਆਂ ਨੇ, ਆਪਣਾ ਜ਼ਿਆਦਾ ਖਰਚਾ ਆਉਂਦਾ ਹੈ, ਅਤੇ ਉਹਦੇ ਕਰਕੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਦੇਖਣਾ ਪਊਗਾ ਵੀ ਆਹ ਰੁੱਤ ਦੇ ਵਿੱਚ ਆ ਕੇ ਪਸ਼ੂ ਦਾ ਟੈਂਪਰੇਚਰ ਕਿਉਂ ਘਟਦਾ, ਕਿਉਂਕਿ ਜਦੋਂ ਤਾਪਮਾਨ ਬਹੁਤ ਜ਼ਿਆਦਾ ਐਨਵਾਇਰਮੈਂਟ ਟੈਂਪਰੇਚਰ ਘੱਟ ਗਿਆ ਤਾਂ ਕਈ ਚੀਜ਼ਾਂ ਦੇ ਆਪਾਂ ਵੱਲ ਧਿਆਨ ਨਹੀਂ ਦਿੰਦੇ। ਸੋ ਕਈ ਚੀਜ਼ਾਂ ਹੁੰਦੀਆਂ, ਤੁਸੀਂ ਲਾ ਲਓ ਵੀ ਹੁਣ ਜਿੱਦਾਂ ਆਪਾਂ ਇਹਨੂੰ ਕਿਵੇਂ ਰੋਕਣਾ। ਜਦੋਂ ਪਸ਼ੂ ਨੂੰ ਠੰਡ ਲੱਗ ਗਈ, ਨਮੂਨੀਆ ਹੋ ਗਿਆ, ਆਪਾਂ ਟੀਕੇ ਲਵਾਉਣੇ ਆ, ਪਸ਼ੂ ਦੁੱਧ ਘੱਟ ਜਾਂਦਾ, ਉੱਥੇ ਪ੍ਰੋਡਕਸ਼ਨ ਆਪਣੀ ਫਾਰਮ ਦੀ ਡਿੱਗ ਜਾਂਦੀ ਆ, ਉੱਥੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਆਮ ਪਸ਼ੂ ਪਾਲਕ ਭਰਾ ਜਿਹੜਾ ਜੇ ਦੋ ਚਾਰ ਦਸ ਪਸ਼ੂ ਦੇ ਦੁੱਧ 'ਤੇ ਲੱਗੇ ਹੋਏ ਨੇ, ਜੇ ਇੱਕ ਦੋ ਪਸ਼ੂ ਵਿੱਚੋਂ ਉਹ ਹੋ ਜਾਣ, ਉਹਨਾਂ ਹੀ ਪਸ਼ੂਆਂ ਨੇ ਉਹਨੂੰ ਮੁਨਾਫਾ ਲੈ ਕੇ ਦੇਣਾ ਹੁੰਦਾ, ਖਰਚਾ ਕੱਢ ਕੇ ਪ੍ਰੋਫਿਟ ਦੇਣਾ ਹੁੰਦਾ, ਤਾਂ ਕਰਕੇ ਉਹ ਚੀਜ਼ ਦਾ ਬਹੁਤ ਨੁਕਸਾਨ ਹੁੰਦਾ। ਸੋ ਜਿੱਦਾਂ ਹੁਣ ਸਿਆਲਾਂ ਦੇ ਵਿੱਚ ਆਪਾਂ ਪਸ਼ੂ ਆਪਾਂ ਸਾਰੇ ਅੰਦਰ ਬੰਨ੍ਹਦੇ ਹਾਂ। ਅੱਜ ਕੱਲ੍ਹ ਦੇਖਿਆ ਜਾਵੇ ਤਾਂ ਆਪਣਾ ਕੱਚੇ ਥਾਵਾਂ ਬਹੁਤ ਘੱਟ ਆਪਾਂ ਰਹਿ ਗਈਆਂ ਘਰਾਂ ਦੇ ਵਿੱਚ, ਪੱਕੇ ਥਾਂ ਬਣ ਗਏ ਜਾਂ ਮੈਟ ਆਪਾਂ ਪਸ਼ੂਆਂ ਦੇ ਥੱਲੇ ਮੈਟ ਸੁੱਟਦੇ ਹਾਂ। ਤਾਂ ਜਦੋਂ ਵੀ ਆਪਾਂ ਮੰਨ ਲਓ ਰਾਤ ਨੂੰ ਪਸ਼ੂ ਬਰਾਂਡੇ ਦੇ ਵਿੱਚ ਕਿਸੇ ਗੈਲਰੀ ਦੇ ਵਿੱਚ ਬੰਨ੍ਹਣੇ ਨੇ, ਇੱਕ ਤਾਂ ਇਹ ਚੀਜ਼ ਆਪਾਂ ਉੱਥੇ ਜ਼ਰੂਰੀ ਦੇਖਣੀ ਆ ਵੀ ਉਹ ਚੀਜ਼ ਆਪਾਂ ਜਮਾਂ ਬੰਦ ਨਹੀਂ ਕਰਨੀ। ਕਈ ਵਾਰੀ ਕੀ ਕਰ ਦਿੰਦੇ ਆਪਾਂ, ਜਮਾਂ ਪੱਲੀਆਂ ਲਾ ਕੇ ਬੰਦ ਕਰ ਦਿੰਦੇ ਹਾਂ। ਥੋੜ੍ਹੀ ਜਿਹੀ ਉਹ ਥਾਂ ਛੱਡਣਾ ਆਪਾਂ ਜਿੱਥੋਂ ਰਾਤ ਨੂੰ ਜਿਹੜੀ ਤਾਜ਼ੀ ਹਵਾ ਉਹ ਅੰਦਰ ਬਾਹਰ ਜਾ ਸਕੇ, ਕਿਉਂਕਿ ਕਈ ਵਾਰੀ ਮਿਥੇਨ ਹੁੰਦੀ ਹੈ, ਜਿਵੇਂ ਅਮੋਨੀਆ ਗੈਸ ਜ਼ਿਆਦਾ ਪੈਦਾ ਹੁੰਦੀ ਆ, ਉਹ ਵੀ ਬਹੁਤ ਜ਼ਿਆਦਾ ਦਿੱਕਤ ਕਰਦੀ ਹੈ ਪਸ਼ੂ ਨੂੰ, ਸਾਹ ਲੈਣ ਦੇ ਵਿੱਚ ਪਸ਼ੂ ਔਖਾ ਹੁੰਦਾ। ਉਹ ਇੱਕ ਆਪਾਂ ਦੇਖਣਾ ਵੀ ਜ਼ਿਆਦਾ ਚਾਰੇ ਪਾਸੇ ਪੱਲੀਆਂ ਲਾ ਕੇ ਆਪਾਂ ਉਹਨੂੰ ਬੰਦ ਨਹੀਂ ਕਰਨਾ, ਉਹਨੂੰ ਰਾਹ ਛੱਡਣਾ, ਹਵਾ ਤਾਜ਼ੀ ਅੰਦਰ ਆਵੇ ਅਤੇ ਅੰਦਰੋਂ ਅਮੋਨੀਆ ਜਾਂ ਜਿਹੜੀਆਂ ਮੀਥੇਨ ਗੈਸ ਪੈਦਾ ਹੁੰਦੀ ਆ ਉਹ ਗੈਸ ਆ ਜਿਹੜੀ ਉਹ ਬਾਹਰ ਜਾਵੇ। ਦੂਜੇ ਨੰਬਰ 'ਤੇ ਆਪਾਂ ਕਈ ਵਾਰੀ ਜ਼ਿਆਦਾ ਵੀ ਦੋ ਦੋ ਚਾਰ ਚਾਰ ਫੁੱਟ ਦੇ ਵਿੱਚ ਵੀ ਪਸ਼ੂ ਜ਼ਿਆਦਾ ਓਵਰ ਕਰਾਊਡ ਕਰ ਦਿੰਦੇ ਆ, ਵੀ ਜ਼ਿਆਦਾ ਪਸ਼ੂ ਬੰਨ੍ਹ ਦਿੰਦੇ ਆ, ਇੰਨੀ ਥਾਂ ਨਹੀਂ ਹੁੰਦੀ, ਉਹ ਚੀਜ਼ ਵੀ ਦਿੱਕਤ ਬਹੁਤ ਦਿੰਦੀ ਆ।
ਸੋ ਜਿਵੇਂ ਆਪਾਂ ਰਾਤ ਨੂੰ ਪਸ਼ੂ ਬੰਨ੍ਹਦੇ ਹਾਂ, ਕਈ ਤਾਂ ਹੁੰਦਾ ਆਪਾਂ ਜਿੱਦਾਂ ਘਰਾਂ ਦੇ ਵਿੱਚ ਸਿਸਟਮ ਹੁੰਦਾ ਵੀ ਉਸੇ ਹੀ ਖੁਰਲੀਆਂ ਦੇ ਵਿੱਚ ਰਾਤ ਨੂੰ ਕੱਖ ਪਾ ਦੇਣੇ ਆ, ਧੁੱਪ ਚੜ੍ਹੀ ਤੋਂ ਪਸ਼ੂ ਜਾਂ ਦਿਨ ਚੜ੍ਹੇ ਤੋਂ ਪਸ਼ੂ ਬਾਹਰ ਕੱਢਣੇ ਆ। ਕਈ ਵਾਰੀ ਕੀ ਹੁੰਦਾ ਆਪਣਾ ਵੀ ਆਪਣਾ ਅੰਦਰ ਬੰਨ੍ਹਣ ਵਾਲਾ ਸਿਸਟਮ ਅਲੱਗ ਹੁੰਦਾ ਤੇ ਬਾਹਰਲੀਆਂ ਖੁਰਲੀਆਂ ਅਲੱਗ ਹੁੰਦੀਆਂ ਨੇ। ਤਾਂ ਆਪਾਂ ਕੀ ਕਰਦੇ ਹਾਂ, ਸਵੇਰੇ ਉੱਠਦੇ ਹਾਂ ਚਾਰ ਪੰਜ ਵਜੇ, ਆਪਾਂ ਸਾਰੇ ਪਸ਼ੂ ਬਾਹਰ ਬੰਨ੍ਹਦੇ ਹਾਂ। ਉੱਠ ਕੇ ਆਪਾਂ ਕੀ ਕਰ ਦੇਣਾ ਹੁੰਦਾ, ਪੱਲੀ ਚੱਕੀ ਜਾਂ ਤਰਪਾਲ ਚੱਕੀ, ਆਪਾਂ ਪਸ਼ੂ ਨਾਲ ਦੀ ਨਾਲ ਬਾਹਰ ਕੱਢ ਦੇਣੇ। ਉੱਥੇ ਵੀ ਪਸ਼ੂ ਨੂੰ ਇੱਕਦਮ ਜਾ ਕੇ ਠੰਡ ਲੱਗਦੀ ਹੈ, ਕਿਉਂਕਿ ਅੰਦਰ ਟੈਂਪਰੇਚਰ ਕਾਫੀ ਹਾਈ ਹੁੰਦਾ। ਜਦੋਂ ਪਸ਼ੂ ਸਵੇਰੇ ਚਾਰ ਪੰਜ ਵਜੇ ਬਾਹਰ ਕੱਢਦੇ ਹਾਂ, ਕੋਰਾ ਪੈ ਜਾਂਦਾ, ਉਦੋਂ ਟਾਈਮ ਹੁੰਦਾ, ਠੰਡ ਹੁੰਦੀ ਆ, ਤਾਂ ਪਸ਼ੂ ਨੂੰ ਇੱਕਦਮ ਠੰਡ ਲੱਗ ਜਾਂਦੀ ਆ। ਉਦੋਂ ਤੁਸੀਂ ਕੀ ਕਰਨਾ ਆ, ਉਦੋਂ ਜਦੋਂ ਤੁਸੀਂ ਪਸ਼ੂ ਨੂੰ ਬਾਹਰ ਕੱਢਣਾ ਤਾਂ ਪੰਦਰਾਂ ਵੀਹ ਮਿੰਟ ਪਹਿਲਾਂ ਜਿਹੜੀ ਪੱਲੀ ਆ ਉਹਨੂੰ ਚੱਕ ਦੇਣੀ ਚਾਹੀਦੀ ਆ, ਤਾਂ ਜੋ ਪਸ਼ੂ ਆ ਜਿਹੜਾ ਪਸ਼ੂ ਨੂੰ ਵੀ ਬਾਡੀ ਨੂੰ ਮੈਂ ਉਹਦੇ ਬ੍ਰੇਨ ਨੂੰ ਮਹਿਸੂਸ ਹੋ ਜੇ, ਉਹ ਟੈਂਪਰੇਚਰ ਨੂੰ ਐਡਜਸਟ ਕਰ ਜੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ, ਕਿਉਂਕਿ ਜਦੋਂ ਹਵਾ ਅੰਦਰ ਜਾਊਗੀ ਤਾਂ ਟੈਂਪਰੇਚਰ ਹੌਲੀ ਹੌਲੀ ਘਟਦਾ, ਜਿਹੜਾ ਪਸ਼ੂ ਟੈਂਪਰੇਚਰ ਆ ਉਹਦਾ ਪ੍ਰੋਪਰ ਮੇਨਟੇਨ ਕਰ ਜੂ। ਉਦੋਂ ਪੰਦਰਾਂ ਮਿੰਟ ਪਹਿਲਾਂ ਪਸ਼ੂ ਚੱਕ ਕੇ ਪੱਲੀ, ਪੰਦਰਾਂ ਮਿੰਟ ਬਾਅਦ ਤੁਸੀਂ ਪਸ਼ੂ ਨੂੰ ਬਾਹਰ ਬੰਨ੍ਹਣਾ, ਕਿਉਂਕਿ ਬਾਹਰ ਟੈਂਪਰੇਚਰ ਘੱਟ ਹੁੰਦਾ, ਫਿਰ ਪਸ਼ੂ ਪੰਦਰਾਂ ਮਿੰਟਾਂ ਦੇ ਵਿੱਚ ਐਡਜਸਟ ਕਰ ਜਾਂਦਾ। ਸੋ ਜਿੱਦਾਂ ਆਪਾਂ ਹੁਣ ਮੈਟ ਦੀ ਗੱਲ ਕਰਦੇ ਹਾਂ, ਗਰਮੀਆਂ ਦੇ ਵਿੱਚ ਚਲੋ ਚੱਲ ਜਾਂਦਾ, ਹੁਣ ਸਿਆਲਾਂ ਦੇ ਵਿੱਚ ਕੀ ਆ, ਮੈਟ ਆ, ਠੰਡ ਨਾਲ ਮੈਟ ਬਹੁਤ ਜ਼ਿਆਦਾ ਠਰ ਜਾਂਦਾ। ਜਿੰਨਾ ਟੈਂਪਰੇਚਰ ਬਾਹਰ ਇਨਵਾਇਰਮੈਂਟ ਦਾ ਹੁੰਦਾ, ਉਦੋਂ ਜ਼ਿਆਦਾ ਘੱਟ ਜਾਂਦਾ ਟੈਂਪਰੇਚਰ ਜਿਹੜਾ ਆਪਾਂ ਥੱਲੇ ਮੈਟ ਸੁੱਟਿਆ ਹੁੰਦਾ। ਸੋ ਥ ਥੱਲੇ ਆਪਾਂ ਜਿੱਦਾਂ ਆਪਾਂ ਸੁੱਕ ਪਾਉਣੀ ਕਹਿ ਦਿੰਦੇ ਹਾਂ, ਸੁੱਕ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੁੱਕ ਕਿਹੜੀ ਚੀਜ਼ ਦੀ ਆਪਾਂ ਪਾ ਸਕਦੇ ਹਾਂ? ਸਭ ਤੋਂ ਜਿਹੜੀ ਬੈਸਟ ਸੁੱਕ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਥੱਲੇ ਸਿੱਟਦੇ ਹਾਂ, ਆਪਾਂ ਆਪਣਾ ਝੋਨੇ ਦੀ ਕਹਿ ਦਿੰਦੇ ਹਾਂ, ਆਪਾਂ ਝੋਨੇ ਦੀ ਪਰਾਲੀ ਨੂੰ ਕੁਤਰ ਕੇ ਚੰਗੀ ਤਰ੍ਹਾਂ, ਪਰਾਲੀ ਵੀ ਆਪਾਂ ਇਹ ਗਿੱਲੀ ਨਹੀਂ ਲੈਣੀ, ਕੋਈ ਉੱਲੀ ਲੱਗੀ ਪਰਾਲੀ ਨਹੀਂ ਲੈਣੀ, ਸਾਫ਼ ਪਰਾਲੀ ਲੈ ਕੇ ਉਹਨੂੰ ਕੁਤਰ ਕੇ ਥੱਲੇ ਵਧੀਆ ਆਪਾਂ ਉਹਦੀ ਲੇ ਤਹਿ ਬਣਾਉਣੀ ਆ ਮੈਟ ਦੇ ਉੱਪਰ, ਤਾਂ ਜੋ ਥੱਲੋਂ ਮੈਟ ਦਾ ਜਿਹੜਾ ਟੈਂਪਰੇਚਰ ਆ ਉਹ ਪਸ਼ੂ ਨੂੰ ਨਾ ਮਹਿਸੂਸ ਹੋਵੇ। ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਸੁੱਕ ਪਾਉਣੇ ਉਹ ਟੈਂਪਰੇਚਰ ਰੇਜ਼ ਹੋ ਜਾਂਦਾ। ਸੋ ਸੁੱਕ ਤੂੜੀ ਆਪਾਂ ਸੁੱਟ ਸਕਦੇ ਹਾਂ, ਪਰ ਬਟ ਤੂੜੀ 'ਚ ਕਈ ਵਾਰੀ ਕੀ ਹੁੰਦਾ ਆ, ਤਿੱਖੇ ਕਣ ਹੁੰਦੇ ਆ, ਤਿੱਖੇ ਕਣ ਕਈ ਵਾਰੀ ਲੇਵੇ ਦੇ ਇਨਫੈਕਸ਼ਨ ਕਰ ਦਿੰਦੇ ਆ ਜਾਂ ਲੇਵੇ ਦੇ ਸੁਰਾਖਾਂ ਰਾਹੀਂ ਅੰਦਰ ਜ਼ਖਮ ਵੀ ਕਰ ਦਿੰਦੇ ਆ, ਜਦੋਂ ਕਈ ਵਾਰੀ ਤੂੜੀ ਲੇਵੇ ਦੇ ਵਿੱਚ ਚੱਲ ਜਾਂਦੀ ਆ। ਤਾਂ ਜਿਹੜੀ ਸੁ ਪਰਾਲੀ ਦੀ ਸੁੱਕ ਹੈ ਸਭ ਤੋਂ ਵਧੀਆ ਮੰਨੀ ਗਈ ਆ। ਅਤੇ ਜਿਹੜਾ ਅਚਾਰ ਹੈ, ਅਚਾ ਜਿੱਦਾਂ ਕੀ ਹੁੰਦਾ ਆਪਾਂ ਅਚਾਰ ਕੱਢਦੇ ਹਾਂ, ਆਪਣਾ ਅਚਾਰ ਖਰਾਬ ਹੋ ਜਾਂਦਾ, ਆਪਾਂ ਅਚਾਰ ਨੂੰ ਸੁਕਾ ਲੈਂਦੇ ਹਾਂ, ਸੁਕਾ ਕੇ ਆਪਾਂ ਨੂੰ ਅਚਾਰ ਨੂੰ ਵੀ, ਮੱਕੀ ਦੇ ਅਚਾਰ ਨੂੰ ਐਜ ਏ ਸੁੱਕ ਦੇ ਤੌਰ 'ਤੇ ਵਰਤਦੇ ਹਾਂ। ਉਹ ਗਲਤੀ ਆਪਾਂ ਕਦੇ ਨਹੀਂ ਕਰਨੀ, ਕਿਉਂਕਿ ਇੱਦਾਂ ਦੀਆਂ ਬਹੁਤ ਭਿਆਨਕ ਬਿਮਾਰੀਆਂ ਲੇਵੇ ਨੂੰ ਲੱਗ ਜਾਂਦੀਆਂ। ਕਈ ਇੱਦਾਂ ਦੇ ਕੇਸ ਦੇਖੇ ਨੇ ਵੀ ਅਚਾਰ ਦੀ ਸੁੱਕ ਪਾਉਂਦੇ ਸੀ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਫੰਗਸ ਨੇ, ਬੈਕਟੀਰੀਆ, ਪਤਾ ਹੀ ਨਹੀਂ ਉਹਦੇ 'ਚ ਕੀ ਕੀ ਗਰੋ ਹੋਇਆ ਹੋਇਆ। ਤਾਂ ਉਹ ਕਈ ਵਾਰੀ ਕੀ ਹੁੰਦਾ, ਆਪਣੇ ਜਿਹੜੇ ਥਣ ਹੁੰਦੇ, ਥਣਾਂ ਦੀ ਮੋਰੀ ਰਾਹੀਂ ਅੰਦਰ ਚੱਲ ਜਾਂਦੇ ਅਤੇ ਪਸ਼ੂਆਂ ਦੇ ਕਈਆਂ ਦੇ ਦੋ ਦੋ ਤਿੰਨ ਤਿੰਨ ਥਣ ਵੀ ਝੜ ਜਾਂਦੇ ਨੇ। ਤੁਸੀਂ ਲਾ ਲਓ ਵੀ ਇੰਨੀ ਕੁ ਜ਼ਿਆਦਾ ਭਿਆਨਕ ਬਿਮਾਰੀ ਅਚਾਰ ਫੈਲਾਉਂਦਾ। ਤਾਂ ਅਚਾਰ ਨੂੰ ਕਦੇ ਵੀ ਸੁੱਕ ਦੇ ਤੌਰ 'ਤੇ ਤੁਸੀਂ ਨਹੀਂ ਵਰਤਣਾ, ਪਰਾਲੀ ਨੂੰ ਤੁਸੀਂ ਚੰਗੀ ਤਰ੍ਹਾਂ ਵਰਤਣਾ। ਦੂਜੇ ਨੰਬਰ 'ਤੇ ਆਪਣਾ ਗੱਲ ਆ ਜਾਂਦੀ ਆਪਣੀ, ਇਹ ਤਾਂ ਸਿਸਟਮ ਹੋ ਗਿਆ ਆਪਣਾ ਜਿਹੜਾ ਆਪਣਾ ਸਾਰਾ ਫਾਰਮ ਦਾ ਸੀ। ਦੂਜੇ ਨੰਬਰ 'ਤੇ ਆ ਮੈਨੇਜਮੈਂਟ, ਇੱਕ ਫੀਡਿੰਗ ਹੁੰਦੀ ਹੈ, ਜਿੱਦਾਂ ਆਪਾਂ ਫੀਡ ਵਰਤਦੇ ਹਾਂ। ਤਾਂ ਜਿਹੜੀ ਮੈਨੇਜਮੈਂਟ ਦੇ ਤੌਰ 'ਤੇ ਤੁਸੀਂ ਕੀ ਕਰ ਸਕਦੇ ਹੋ, ਜਿੱਦਾਂ ਹੁਣ ਸਿਆਲਾਂ ਦੇ ਵਿੱਚ ਆਪਾਂ ਪਾਣੀ ਪਿਆਉਂਦੇ ਹਾਂ, ਤਾਂ ਤਾਜ਼ਾ ਪਾਣੀ ਕੱਢ ਕੇ ਜਦੋਂ ਵੀ ਕੋਈ ਮੋਟਰ ਨਲਕੇ ਤੋਂ ਪਾਣੀ ਪਿਆਉਣਾ, ਤਾਜ਼ਾ ਪਾਣੀ ਪਿਆਉਣਾ, ਟੈਂਕੀ ਦਾ ਖੜ੍ਹਾ ਪਾਣੀ ਪਸ਼ੂ ਨੂੰ ਕਦੇ ਨਹੀਂ ਪਿਆਉਣਾ, ਕਿਉਂਕਿ ਟੈਂਪਰੇਚਰ ਬਹੁਤ ਘੱਟ ਹੁੰਦਾ। ਜੇ ਆਪਾਂ ਕਈ ਵਾਰੀ ਕੀ ਹੁੰਦੇ ਆ ਵੀ ਤਾਜ਼ਾ ਪਾਣੀ ਪਿਆਉਂਦੇ ਹਾਂ, ਠੰਡਾ ਹੁੰਦਾ, ਪਸ਼ੂ ਘੱਟ ਪੀਂਦਾ, ਡੀਹਾਈਡਰੇਸ਼ਨ ਹੋ ਜਾਂਦੀ ਆ। ਜਦੋਂ ਡੀਹਾਈਡਰੇਸ਼ਨ ਹੋ ਜਾਂਦੀ ਆ, ਉਦੋਂ ਵੀ ਪਸ਼ੂ ਨੂੰ ਬਹੁਤ ਛੇਤੀ ਠੰਡ ਲੱਗਦੀ ਆ, ਨਮੂਨੀਆ ਹੁੰਦਾ, ਹਾਈਪੋਥਰਮੀਆ, ਹੀਟ ਸਟਾ ਕੋਲਡ ਸਟ੍ਰੈਸ ਹੋ ਜਾਂਦਾ। ਸੋ ਪਾਣੀ ਤਾਜ਼ਾ ਕੱਢ ਕੇ ਪਿਆਉਣਾ। ਪਾਣੀ ਦੇ ਵਿੱਚ ਤੁਸੀਂ ਤਾਜ਼ੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨੂਣ, ਦੋ ਚਾਰ ਪਰਸੈਂਟ ਨਮਕ ਵੀ ਐਡ ਕਰ, ਆਪਣਾ ਡਲੀ ਵਾਲਾ ਨਮਕ ਆਉਂਦਾ ਛੋਟਾ, ਉਹ ਨਮਕ ਤੁਸੀਂ ਐਡ ਕਰ ਸਕਦੇ ਹੋ, ਕਿਉਂਕਿ ਜਦੋਂ ਪਸ਼ੂ ਨੂਣ ਵਾਲਾ ਪਾਣੀ ਪੀਂਦਾ ਤਾਂ ਉਹਦੀ ਬਾਡੀ ਦੇ ਵਿੱਚ ਓਸਮੋਸਿਸ ਪ੍ਰੈਸ਼ਰ ਵੱਧ ਜਾਂਦਾ, ਤਾਂ ਕੀ ਕਰਦਾ, ਪਸ਼ੂ ਨੂੰ ਹੋਰ ਤੇਹ ਲੱਗਦੀ ਆ। ਤਾਂ ਤਾਜ਼ਾ ਪਾਣੀ ਤੁਹਾਨੂੰ ਪਿਆਉਣਾ ਚਾਹੀਦਾ, ਕਿਉਂਕਿ ਜੇ ਪਾਣੀ ਜੇ ਡੀਹਾਈਡਰੇਸ਼ਨ ਪਸ਼ੂ ਦੇ ਵਿੱਚ ਰਹੂਗੀ, ਪਾਣੀ ਦਾ ਲੈਵਲ ਸਹੀ ਰਹੂਗਾ, ਪਾਣੀ ਨੂੰ ਜਾਨਵਰ ਨੂੰ ਠੰਡ ਬਹੁਤ ਘੱਟ ਲੱਗੂ। ਜੇ ਆਪਾਂ ਠੰਡਾ ਪਾਣੀ ਪਿਆ ਦਈਏ, ਪਸ਼ੂ ਤਿਹਾਇਆ ਹੋਵੇ, ਠੰਡਾ ਪਾਣੀ ਜ਼ਿਆਦਾ ਪੀ ਜੇ, ਉਹ ਵੀ ਕੰਮ ਖਰਾਬ ਕਰਦਾ। ਤਾਂ ਕੋਸਾ ਪਾਣੀ ਪਸ਼ੂ ਨੂੰ ਤਾਜ਼ਾ ਕੱਢਿਆ ਪਾਣੀ ਪਿਆਉਣਾ ਚਾਹੀਦਾ। ਨਾਲ ਤੁਸੀਂ ਪਾਣੀ ਦੇ ਵਿੱਚ ਨੂਣ ਐਡ ਕਰ ਸਕਦੇ ਹੋ ਵੀ ਉਹਨੂੰ ਡੀਹਾਈਡਰੇਸ਼ਨ ਤੋਂ ਬਚ ਜਾਏ, ਪਾਣੀ ਦੀ ਸਰੀਰ ਦੇ ਵਿੱਚ ਪਾਣੀ ਦੀ ਘਾਟ ਨਾ ਆਵੇ, ਉਹ ਕਰ ਸਕਦੇ ਹੋ। ਤੀਜੇ ਨੰਬਰ 'ਤੇ ਆਪਾਂ ਫੀਡਿੰਗ ਦੀ ਗੱਲ ਕਰਦੇ ਹਾਂ, ਕਿਉਂਕਿ ਮੰਨ ਲਓ ਤੁਹਾਡੇ ਪਸ਼ੂ ਨੂੰ ਜ਼ਿਆਦਾ ਠੰਡ ਲੱਗ ਰਹੀ ਹੈ, ਤਾਂ ਪਸ਼ੂ ਦੀ ਬਾਡੀ ਨੇ ਕੀ ਕਰਨਾ, ਦੁੱਧ ਦੇਣ ਦੀ ਬਜਾਏ ਬਹੁਤ ਜ਼ਿਆਦਾ ਐਨਰਜੀ ਪਸ਼ੂ ਨੇ ਕੀ ਕਰਨੀ ਹੈ, ਠੰਡ ਤੋਂ ਬਚਣ ਵਾਸਤੇ ਲਾ ਦੇਣੀ ਹੈ। ਉਹਦੇ ਲਈ ਤੁਸੀਂ ਕੀ ਕਰਨਾ, ਆਪਾਂ ਪਹਿਲਾਂ ਹੀ ਫੀਡ ਦੇ ਵਿੱਚ ਆਪਾਂ ਐਨਰਜੀ ਦਾ ਸੋਰਸ ਹੋਰ ਵਧਾ ਸਕਦੇ ਹਾਂ, ਖਲਾਂ ਵਧਾ ਸਕਦੇ ਹਾਂ, ਮੱਕੀ ਵਧਾ ਸਕਦੇ ਹਾਂ। ਤਾਂ ਜਿੱਦਾਂ ਸਿਆਲਾਂ ਦੇ ਵਿੱਚ ਆਪਾਂ ਅਨਾਜ ਦੀ ਥਾਂ 'ਤੇ ਬਾਜਰਾ ਵੀ ਐਡ ਕਰ ਸਕਦੇ ਹਾਂ, ਕਿਉਂਕਿ ਬਾਜਰੇ ਦੀ ਤਸੀਰ ਗਰਮ ਹੁੰਦੀ ਆ, ਉਹ ਵੀ ਕਾਰਬੋਹਾਈਡਰੇਟ ਦਾ ਊਰਜਾ ਦਾ ਸੋਰਸ ਹੁੰਦਾ ਜਿਹੜਾ ਬਾਜਰਾ, ਉਹ ਵਧਾ ਕੇ ਆਪਾਂ ਪਸ਼ੂ ਨੂੰ ਐਕਸਟਰਾ ਵੀਹ ਪਰਸੈਂਟ ਊਰਜਾ ਦੇ ਸਕਦੇ ਹਾਂ। ਜੇ ਉਹ ਊਰਜਾ ਪਸ਼ੂ ਨੂੰ ਪ੍ਰੋਪਰ ਟਾਈਮ 'ਤੇ ਮਿਲੀ ਜਾਊਗੀ, ਤਾਂ ਪਸ਼ੂ ਨੇ ਕੀ ਕਰਨਾ ਆ, ਜਿਹੜੀ ਐਨਰਜੀ ਠੰਡ ਤੋਂ ਬਚਣ ਵਾਸਤੇ ਆਪਣੇ ਆਪ ਨੂੰ ਦੇਣੀ ਆ, ਉਹੀ ਦੁੱਧ ਪੈਦਾ ਕਰਨ ਦੇ ਵਿੱਚ ਦੇਣੀ ਆ, ਉਹ ਤੁਸੀਂ ਕਰ ਸਕਦੇ ਹੋ। ਬਾਕੀ ਜਿੱਦਾਂ ਛੋਟੇ ਬੱਚੇ ਨੇ, ਛੋਟੇ ਬੱਚਿਆਂ ਨੂੰ ਪ੍ਰੋਪਰ ਦੁੱਧ, ਜਿੱਦਾਂ ਹੁਣ ਕਾਵਿੰਗ ਸੀਜ਼ਨ ਚੱਲਦਾ ਹੈ, ਜਾਨਵਰ ਐਨੀਮਲ ਸੂ ਰਹੇ ਨੇ, ਛੋਟੇ ਬੱਚਿਆਂ ਨੂੰ ਬੌਲੀ ਆ। ਅੱਗੇ ਕੀ ਹੁੰਦਾ ਸੀ, ਲੋਕ ਬੌਲੀ ਬਹੁਤ ਘੱਟ ਪਿਆਉਂਦੇ ਸੀ। ਬੌਲੀ ਜਿੰਨੀ ਤੋਂ ਜਿੰਨੀ ਪਿਆਈ ਜਾਵੇ ਉਨੀ ਚੰਗੀ ਆ, ਕਿਉਂਕਿ ਬੱਚੇ ਨੂੰ ਬਿਮਾਰੀਆਂ ਲੜਨ ਦੀ ਸ਼ਕਤੀ ਪੈਦਾ ਕਰਦੇ ਆ, ਐਂਟੀਬਾਡੀਜ਼ ਹੁੰਦੀਆਂ ਉਹਦੇ ਵਿੱਚ, ਤਾਂ ਬਹੁ ਪ੍ਰੋਟੀਨ ਹੁੰਦਾ, ਕੈਲਸ਼ੀਅਮ, ਬਹੁਤ ਜ਼ਿਆਦਾ ਇੱਕ ਬੈਲੈਂਸ ਡਾਈਟ ਹੁੰਦੀ ਆ ਬੌਲੀ, ਕੋਲਸਟਰਮ ਕਹਿ ਦਿੰਦੇ ਆਪਾਂ। ਬੱਚੇ ਨੂੰ ਬੌਲੀ ਬਹੁ ਜਿੰਨੀ ਬੱਚਾ ਪੀ ਸਕੇ ਉਨੀ ਬੌਲੀ ਬੱਚੇ ਨੂੰ ਸਿਆਲਾਂ ਦੇ ਵਿੱਚ ਦਿਓ। ਜੇ ਜ਼ਿਆਦਾ ਠੰਡ ਮਹਿਸੂਸ ਹੁੰਦੀ ਹੈ ਬੱਚੇ ਨੂੰ, ਜਿੱਦਾਂ ਝੁੱਲ ਕਹਿ ਦਿੰਦੇ ਆਪਾਂ, ਛੋਟੇ ਝੁੱਲ ਪਾ ਸਕਦੇ ਹਾਂ, ਵੱਡੇ ਮੱਝਾਂ ਉੱਪਰ ਵੀ ਝੁੱਲ ਆਪਾਂ ਯੂਜ਼ ਕਰ ਸਕਦੇ ਹਾਂ। ਉਹ ਉਸ ਚੀਜ਼ ਨਾਲ ਵੀ ਜਿਹੜਾ ਤੁਹਾਡਾ ਟੈਂਪਰੇਚਰ ਆ ਤੁਸੀਂ ਘਟਾ ਸਕਦੇ ਹੋ। ਹੁਣ ਇੱਕ ਟੈਂਪਰੇਚਰ ਪਸ਼ੂ ਦਾ ਹੋਰ ਘਟਣ ਦਾ ਕੀ ਕਾਰਨ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪ੍ਰੋਪਰ ਡਾਈਟ ਨਹੀਂ ਪੈ ਰਹੀ। ਪ੍ਰੋਪਰ ਬੈਲੈਂਸ ਡਾਈਟ ਰੱਖੋ, ਮਿਨਰਲ ਮਿਕਸਚਰ ਰੱਖੋ, ਪਾਣੀ ਤੁਹਾਨੂੰ ਜਿੱਦਾਂ ਦੱਸਿਆ ਪਾਣੀ ਦੀ ਪ੍ਰੋਪਰ ਉਹ ਚੀਜ਼ ਰੱਖੋ ਵੀ ਕੋਸਾ ਪਾਣੀ ਪਿਆਓ, ਅਤੇ ਫੀਡਿੰਗ ਸਿਸਟਮ ਹੋ ਗਿਆ। ਮੇਨ ਕੀ ਹੁੰਦਾ ਵੀ ਜਿੱਥੇ ਪਸ਼ੂ ਬੰਨ੍ਹਿਆ ਉਹਨੂੰ ਕਲੀਨ ਕਰੋ। ਕਈ ਵਾਰੀ ਕੀ ਹੁੰਦਾ, ਆਪਾਂ ਕਲੀਨ ਨਹੀਂ ਕਰਦੇ, ਉੱਥੇ ਬਹੁਤ ਬੈਕਟੀਰੀਆ ਉੱਲੀਆਂ, ਮਸਟੈਟਸ ਹੋ ਜਾਂਦੀ। ਜਦੋਂ ਥਾਂ ਜ਼ਿਆਦਾ ਗਿੱਲਾ ਹੁੰਦਾ, ਪਸ਼ੂ ਥੱਲੇ ਮਸਟੈਟਸ ਹੋ ਜਾਂਦੀ ਆ, ਟੈਂਪਰੇਚਰ ਵੀ ਘਟਦਾ ਗਿੱਲੇ ਥਾਂ ਨਾਲ। ਤੋ ਜਿਹੜਾ ਵੀ ਫਰਸ਼ ਦਾ ਆਪਾਂ ਯੂਜ਼ ਕਰਦੇ ਹਾਂ, ਦੋ ਤਿੰਨ ਵਾਰੀ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਆਪਾਂ ਲਾਲ ਦਵਾਈ ਵਰਤਦੇ ਹਾਂ, ਉਹ ਤੁਸੀਂ ਪਾਣੀ ਦਾ ਘੋਲ ਬਣਾ ਕੇ ਲਾਲ ਦਵਾਈ ਕਰਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ, ਤਾਂ ਜੋ ਕੋਈ ਵੀ ਮਾਈਕਰੋਬਸ, ਬੈਕਟੀਰੀਆ, ਫੰਗਸ ਫਰਸ਼ ਦੇ ਉੱਪਰ ਨਾ ਹੋਵੇ, ਪਸ਼ੂ ਨੂੰ ਬਿਮਾਰੀ ਤੋਂ ਬਚਾ ਕੇ ਰੱਖੇ।
ਸੋ ਇਹ ਚੀਜ਼ਾਂ ਕਰਨੀਆਂ ਆਪਾਂ, ਫੀਡ ਚੰਗੀ ਰੱਖਣੀ ਆ, ਮੈਨੇਜਮੈਂਟ ਚੰਗੀ ਰੱਖਣੀ ਆ, ਪਰਾਲੀ ਦੀ ਸੁੱਕ ਬਹੁਤ ਜ਼ਿਆਦਾ ਜ਼ਰੂਰੀ ਆ ਪਸ਼ੂ ਨੂੰ, ਉਹ ਰੱਖਣੀ ਆ। ਖੁੱਲ੍ਹੇ ਥਾਂ ਦੇ ਵਿੱਚ ਬੰਨ੍ਹਣ ਤੋਂ ਪਹਿਲਾਂ ਪਸ਼ੂ ਨੂੰ ਉਹ ਚੀਜ਼ ਦੇਖਣੀ ਆ ਵੀ ਹਵਾ ਕਿੱਧਰੋਂ ਆ ਰਹੀ ਹੈ ਜਾਂ ਕਿੰਨੀ ਠੰਡੀ ਹਵਾ ਆ ਰਹੀ ਹੈ, ਟੈਂਪਰੇਚਰ। ਅੱਜ ਕੱਲ੍ਹ ਆਪਾਂ ਸਾਰੇ ਫੋਨ ਚਲਾਉਂਦੇ ਆ, ਕਈ ਵਾਰ ਆਪਾਂ ਵੀ ਗੱਲ ਕਰਦੇ ਵੀ ਅੱਜ ਠੰਡ ਬਹੁਤ ਆ, ਆਪਾਂ ਟੈਂਪਰੇਚਰ ਨਹੀਂ ਚੈੱਕ ਕਰਦੇ। ਅੱਜ ਕੱਲ੍ਹ ਸਾਰਿਆਂ ਕੋਲ ਮਲਟੀਮੀਡੀਆ ਫੋਨ ਨੇ, ਆਪਾਂ ਟੈਂਪਰੇਚਰ ਚੈੱਕ ਕਰ ਸਕਦੇ ਹਾਂ, ਸਵੇਰੇ ਕੋਰਾ ਪਊ ਜਾਂ ਨਹੀਂ ਪਊ, ਉਹ ਚੀਜ਼ ਆਪਾਂ ਫੋਨ 'ਤੇ ਵੀ ਚੈੱਕ ਕਰ ਸਕਦੇ ਹਾਂ। ਇਹ ਚੀਜ਼ਾਂ ਕਰਕੇ ਆਪਾਂ ਪਸ਼ੂ ਨੂੰ ਜਿਹੜਾ ਨਮੋਨੀਆ ਹੁੰਦਾ ਜਾਂ ਬੱਚੇ ਦੀ ਡੈਥ ਹੁੰਦੀ ਆ, ਮੱਝਾਂ ਗਾਵਾਂ ਦਾ ਟੈਂਪਰੇਚਰ ਘੱਟ ਜਾਂਦਾ, ਉਹਦੇ ਰਿਗਾਰਡਿੰਗ ਆਪਾਂ ਉਹ ਚੀਜ਼ ਕਰ ਸਕਦੇ ਹਾਂ। ਇਹ ਚੀਜ਼ਾਂ ਧਿਆਨ 'ਚ ਰੱਖ ਕੇ ਆਪਾਂ ਕੋਈ ਵੀ ਨਮੋਨੀਆ, ਕੋਲ ਹੀਟ ਸਟੈ ਕੋਲਡ ਸਟ੍ਰੈਸ ਆ ਗਿਆ, ਉਹ ਚੀਜ਼ਾਂ ਤੋਂ ਪਸ਼ੂ ਨੂੰ ਆਪਾਂ ਬਚਾ ਸਕਦੇ ਹਾਂ। ਸੋ ਭਰਾਵੋ, ਇਸ ਚੀਜ਼ 'ਤੇ ਗੌਰ ਕਰਿਓ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।